ਮਾਨਜੁਕ ਡਿਪਟੀ ਜਨਰਲ ਪੁਲਿਸ ਸ਼੍ਰੀ ਗੌਰਵ <strong>ਯਾਦਵ</strong> ਜੀ ਆਈ ਪੀ ਐਸ ਡੀ ਜੀ ਪੀ ਪੰਜਾਬ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ਼੍ਰੀ ਹਰੀਸ਼ <strong>ਦਾਇਮਾ</strong> ਐਸ ਐਸ ਪੀ ਗਾਦਸਪੁਰ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮਹਿਮ ਚਲਾਈ ਹੋਈ ਹੈ ਸਾਰੇ ਗਾਦਸਪੁਰ ਪੁਲਿਸ ਵੱਲੋਂ ਸੋ <strong>ਡਿਸਟ੍ਰਿਕਟ</strong> ਗਾਦਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਨੌਰ ਏਰੀਏ ਦੇ ਵਿੱਚ ਬੀ ਐਸ ਐਫ ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਸੀ ਔਰ ਉਸ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਗੁਰਵਿੰਦਰ ਸਿੰਘ ਡੀਐਸਪੀ ਕਲਾਨੌਰ ਤੇ ਮੇਜਰ ਸਿੰਘ ਐਸਐਚਓ ਕਲਾਨੌਰ ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾਈਆਂ ਸੀ ਤੇ ਹੋਰ ਏਰੀਆਜ਼ ਪ੍ਰੋਪਰ ਸਰਚ ਕੀਤੀ ਸੀ ਬਾਰਡਰ ਦੇ ਨਾਲ ਏਰੀਆ ਲੱਗਦਾ ਇਹ ਪ੍ਰੋਪਰ ਸਚੀਤਾ ਗਿਆ ਸੀ। ਹੋਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ ਝੋਨੇ ਦੇ ਖੇਤਾਂ ਦੇ ਵਿੱਚੋਂ ਦੌਰਾਨ ਸਰਚ ਆਪਰੇਸ਼ਨ ਇੱਕ ਡਰੋਨ ਬਰੰਦ ਹੋਇਆ ਸੀ। ਉਹ ਡਰੋਨ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ। ਜੋ ਦਰਾਨੇ ਸਰਚ ਜਿਹੜਾ ਹੈਗਾ ਇਹ ਤੋਂ ਜਿਹੜੀ ਹੈ ਇੱਕ ਪੈਕੇਟ ਬਰਾਮਦ ਹੋਇਆ ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰਨ ਬਰਾਮਦ ਹੋਏ ਸੀ ਸੋ ਇਹਦੇ ਸਬੰਧੀ ਐਨਡੀਪੀਐਸ ਤਹਿਤ ਮਕਰਮਾਂ ਦਰਜ ਕਰ ਲਿਆ ਗਿਆ 2385 ਐਫਆਰ ਨੰਬਰ 76 ਸੋ 10 11 12 에어크래프트 ਐਕਟ ਦੇਤੇਤ ਵੀ ਨਾਲ ਹੀ ਹੈਗਾ ਅ ਤਨਾਮ ਐਡ ਕੀਤੀ ਗਈ ਹੈ ਨੇ ਉਹ ਮਕਰਮਨ ਦਰਜ ਕਰਕੇ ਫਿਰ ਤਬਤੀਸ਼ ਚੱਲੀ ਹੈ ਸਰ ਪਤਾ ਲੱਗ ਕਿਹਦੇ ਵਾਸਤੇ ਆ ਜੀ ਇਹ ਫਰਦਰ ਅਨਵੈਸਟਿਗੇਟ ਕਰ ਰਹੇ ਹਾਂ ਅਸੀਂ ਬਸ ਇਹਦੇ ਪਾਰਟ ਇਨਵੈਸਟਿਗੇਸ਼ਨ ਹੈ ਲੇਕਿਨ ਇਹ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮਕਰਮਨ ਦਰਜ ਕੀਤਾ ਸੋ ਇਹ ਇਨਵੈਸਟਿਗੇਸ਼ਨ ਕਰਾਂਗੇ ਪ੍ਰੋਪਰ ਥੋਰੋਲੀ ਇਹਦੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਆ ਕੇ ਚੈੱਕ ਕਰਾਂਗੇ ਅਨੈਸਿਸ ਕਰਾਂਗੇ ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜੈਨਾ ਫੋਨ ਅਨਲਿਸਿਸ ਕਰਕੇ ਚੈੱਕ ਕਰਾਂਗੇ ਸਰ ਕੋਈ ਵਿਅਕਤੀ ਦੇ ਵਿਅਕਤੀ ਵੀ ਕੋਈ ਪਾਰਾ ਹੈ ਨਹੀਂ ਇਹਨਾਂ ਨੂੰ ਕੋਈ ਵਿਅਕਤੀ ਉਪਤਾਰ ਨਹੀਂ ਹੋਇਆ ਅਨਨੋਨ ਕਲਾਮ ਕਰਾਵਨ ਦਰਜ ਕੀਤਾ ਔਰ ਇਸ ਨੂੰ ਉਸ ਏਰੀਆ ਦੇ ਅਸੀਂ ਡੰਪਿੰਗ ਡੰਬ ਚ ਗਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਣੀ ਆ ਜਾਂ ਡਿਟੇਲ ਵਾਇਕੀ ਉਸ ਬਾਅਦ ਬਾਟਵਨ ਇਨਵੈਸਟੀਗੇਸ਼ਨ ਸਰ ਕੀ ਕਿਤੇ ਜੀ ਜਿਹੜੇ ਕੀਤਾ ਬਲੀਕ ਕੇਸ ਇਹ ਅਗਵਾਨ ਪਿੰਡ ਦੇ ਖੇਤ ਨੇ ਜਿੰਦਰ ਸਿੰਘ ਹੈਗਾ ਜਿਹਦਾ ਨਾਲ ਫਾਰਮਰ ਹੈ ਉਹਨਾਂ ਕਿਤੇ ਤਵਜੋ ਮਿਲੀ। ਨਸ਼ੇ ਦੇ ਖਿਲਾਫ ਲੋਕਾਂ ਨੂੰ ਸੋ ਸਾਡੀ ਨਸ਼ੇ ਦੇ ਖਿਲਾਫ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਣੇ ਨੂੰ ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਬੱਚਿਆਂ ਨੂੰ ਔਰ ਸਾਰੇ ਸਮਾਜ ਨੂੰ ਇਸ ਇਲਾਕੇ ਦੇ ਪਿੰਡਾਂ ਦਾ ਤਾਂ ਹੀ ਬਲਾਉ ਸਕਦਾ ਹੈ ਜੇ ਆਪਣੀ ਪਰਸਨ ਰਿਸਪੋਨਸਿਬਿਲਟੀ ਸਮਝ ਕੇ ਇਸ ਨਸ਼ੇ ਦੇ ਕੋੜ ਨੂੰ ਨਜਰ ਆਪਾਂ ਕੋਈ ਵੀ ਇਨਫੋਰਮੇਸ਼ਨ ਜਾਂ ਕੁਮਾੜਾ ਬੰਦਾ ਬਾਹਰੋਂ ਆਉਂਦਾ ਹੈ ਜਾਂ ਕੋਈ ਸ਼ਬਗਲ ਕਰਦਾ ਉਹਨੂੰ ਨਾਲ ਦੀ ਨਾਲ ਪੁਲਿਸ ਨੂੰ ਤਲਾਹ ਦਿਓ ਪਰ ਆਪਣੀ ਜਮਹੂਰੀ ਸਮਝਦੇ ਹੋਏ ਆਪਣਾ ਇਸ ਚੀਜ਼ ਨੂੰ ਸੱਚੀ ਸੱਚੀ ਦੱਸਾ ਦਿਓ ਤਾਂ ਨਾਲ ਹੀ ਕਾਰਵਾਈ ਹੋ ਸਕੀ। ਕਿ ਇਹ ਡਰੋਨ ਹੈ ਇੱਥੇ ਜਾਏਗਾ ਉਹ ਜਿਹੜੀ ਕਿਹਾਂਤ ਵਾਸਤੇ ਹੈ। ਇਹ ਡਰੋਨ ਜਿਹੜਾ ਹੈਗਾ ਇਹ ਫਰੈਂਜਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਐਫਐਸਐਲ ਆ ਕਸਮ ਜਨੀਗਰ ਜਿਹੜੀ ਹੈਗੀ ਇਹਨੂੰ ਭੇਜਾਂਗੇ ਸੋ ਤੋਂ ਫਰਦਰ ਜਿਹੜੀ ਰਿਪੋਰਟ ਹੈ ਉਹ ਅੱਜ ਦੇਖੀ ਜਾਏਗੀ ਇਹ ਪਾਕਿਸਤਾਨੀ ਡਰੋਨ ਪਾਕਿਸਤਾਨੀ ਡਰੋਨ ਇਸ ਵਾਰੀ ਕੁਝ ਨਹੀਂ ਕਹਿ ਸਕਦੇ ਜੇ ਐਫਐਸਐਲ ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਉਹਦੀ ਰਿਪੋਰਟ ਜਿਹੜੀ ਹੈ ਉਹ ਮਾਰਕਾ ਵਗੈਰਾ ਉਹੀ ਉੱਤੇ ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਹ ਚੀਜ਼ ਨੂੰ ਐਫਐਸਐਲ ਰਿਪੋਰਟ ਵਿੱਚ ਜਿਹੜੀ ਹੈਗੀ ਫਰਾਂਸ ਦੀ ਟੀਮ ਹੀ